ਕਲਬਾਤ ਕੁਝ ਨਹੀਂ ਹੋਈ ਮੈਂ ਤਾਂ ਬਈ ਰੋੜ ਤੇ ਸੈਰ ਕਰਨਿਆ ਸੀਗਾ ਮੈਂ ਆਇਆ ਤਾਂ ਦੇਖਿਆ ਪਏ ਰੋੜ ਤੇ ਸ਼ਾਇਦ ਐਕਸੀਡੈਂਟ ਵੈਰਾ ਹੋਇਆ ਕੁਝ ਤੋਂ ਜਲਦੀ ਇੱਥੇ ਆ ਕੇ ਦੇਖਿਆ ਮੁੰਡਾ ਇੱਥੇ ਆਪਣੇ ਹੋਟਲ ਦੇ ਕੰਮ ਕਰਦਾ ਸੀਗਾ ਉਹਦੀ ਲੱਤ ਦੋ ਜਗ੍ਹਾ ਤੋੜ ਗਈ ਮੁੰਡੇ ਸੀਗੇ ਮੈਨੂੰ ਨਾਮ ਨਹੀਂ ਪਤਾ ਇਹਨਾਂ ਪਹਿਲਾਂ ਇਹਨਾਂ ਸ਼ਾਇਦ ਤਰਕਾ ਹੋਟਲ ਰੈਂਟ ਤੇ ਲਿਆ ਹੋਇਆ ਸੀ ਇਕੱਠੇ ਨੇ ਲਿਆ ਹੋਇਆ ਸੀ ਸ਼ਾਇਦ ਇਹਨਾਂ ਨੇ ਪਹਿਲਾਂ ਹੀ ਲਗੜ-ਠੜ ਚੱਲਦੀ ਪਈ ਦੋ ਚਾਰ ਹੀ ਪਹਿਲਾਂ ਹੀ ਉਹ ਬੰਦੇ ਆਏ ਸਾਡੇ ਹੁੰਦੇ ਆਪਾਂ ਭਜਾਏ ਭੈਣੂ ਨੇ ਹੁਣ ਉਸ ਤੋਂ ਬਾਅਦ ਇਹਨਾਂ ਦੀ ਕੀ ਗੱਲਬਾਤ ਚੱਲਣ ਦੀ ਮੈਂ ਮਹੀਨਾ ਹੋ ਗਿਆ ਮੈਂ ਹੋਟਲ ਤੇ ਨਹੀਂ ਆੜੇ ਦੇ ਕੀ ਨਾਮ ਆ ਜੇ ਸੱਟਾ ਲੱਗਿਆ ਇਹਦੇ ਨਾਮ पे ਵੇਕ ਆ ਹਮਾ ਚੱਲਦਾ ਹਮਾ ਚੱਲਦਾ ਬੇਟੀ ਕਿੰਨੇ ਕ ਬੰਦੇ ਜਿਹਨਾਂ ਨੇ ਲਾਇਆ ਸੀ ਮੈਨੂੰ ਭਾਈ ਰੋੜ ਤੇ ਜੋ ਸੁਣੇ ਮੈਂ ਇੱਥੇ ਗੱਲੀ ਦੇ ਚੱਕੇ ਲਾ ਰਿਹਾ ਹੈਗੇ ਮੈਨੂੰ ਜੋ ਰੋੜ ਤੇ ਸੁਣਿਆ ਕਿ ਦੇ ਪੰਛੀ ਜਣੇ ਸੀਗੇ ਦੋ ਤਿੰਨ ਐਕਟਿਵ ਹੋਏ ਸੀਗੇ ਅੰਦਰੋਂ ਲੈ ਕੇ ਚਿੱਤ ਕੇ ਇਹ ਮੈਨੂੰ ਨਹੀਂ ਭਾਈ ਪਤਾ ਇਹ ਹੁਣ ਉਹੀ ਜਾਣਦਾ ਕਿ ਮੈਂ ਮੁੱਖ ਤੇ ਹੈ ਨਹੀਂ ਸੀ ਭਾਈ ਇੱਥੇ ਹਿਆਰ ਵਗੈਰਾ ਵੀ ਗਈ ਹੋਣਾ ਕੋਈ ਨਹੀਂ ਸੁਣਤੀ ਆ ਕਿ ਦਾਤਰਾਂ ਨੇ ਲੱਤ ਦੋ ਤਿੰਨ ਜਗ੍ਹਾ ਤੋੜੀ ਹੈ ਕੁਛ ਸੀਸੀ ਵੀਗੈਰਾ ਦਾ ਗੱਟਾ ਤੇ ਇੱਥੇ ਉਹ ਕਰੀਆ ਸੀ ਸੀਸੀ ਉਹਦੇ ਭਾਈ ਜਿਹੜੀ ਹੈਗੀ ਅੰਦਰ ਪਾਰਕਿੰਗ ਨੇ ਵੀ ਰੋੜ ਤੇ ਇਥੇ ਮੁੰਡਾ ਮਲਾਜ ਉਹਨਾਂ ਸਿਆਰ ਕੰਡੇ ਗਲੀ ਦੇ ਵਿੱਚ ਘੁੰਮ ਕੇ ਅਗਲੀ ਗਲੀ ਆਉਟ ਹੀ ਇਥੇ ਮੋੜ ਤੇ ਵੀ ਮੈਂ ਕਿਹਾ ਰਸ਼ ਬੜਾ ਲੱਗਾ ਹੋਇਆ ਹੈ ਤੇ ਜਦੋਂ ਅੱਗੇ ਦੇਖਿਆ ਤਾਂ ਮੈਂ ਕਿਹ ਕੋਈ ਬੰਦਾ ਆਪਣਾ ਨਹੀਂ ਉਹ ਵੇਖਿਆ ਜੇ ਅੱਗੇ ਹੀ ਲੰਮੇ ਪਏ ਹੋਇਆ ਸੀ ਪ੍ਰਸ਼ਾਸਨ ਨੂੰ ਇਹਦੇ ਬਾਰੇ ਸੂਚੀ ਦਿੱਤੀ ਉਸ ਤੋਂ ਬਾਰੇ 108 ਤੇ ਫੋਨ ਕੀਤਾ ਹੈ ਉੱਥੇ ਕੰਟਰੋਲ ਰੂਮ ਤੇ ਖੁਦ ਫੋਨ ਕੀਤਾ ਨਹੀਂ ਆ ਗਿਆ ਮਲਾਜ ਮਲਾਜ ਨੂੰ ਦੋ ਆਏ ਨੇ ਉਹਨਾਂ ਨੇ ਨੋਟ ਕਰ ਲਿਆ ਕਿ ਜੋ ਵੀ ਵਾਈਫ ਦੇ ਬੰਨਾਂ ਤੇ ਹੋਏਗੇ ਉਹਦੇ ਘਰ ਵੀ ਦੋ ਚਾਰੀ ਜਾ ਕੇ ਪਏ ਨੇ ਉਹ ਵਾਈਫ ਨੂੰ ਮਲੇ ਵਾਲੇ ਨੂੰ ਪਤਾ ਕਿਹੜੇ ਬੰਦੇ ਨੇ ਸਾਰਾ ਪਤਾ ਹੈ ਅਧਿਕਾਰੀ ਵੀ ਆਇਆ ਜਾਂ ਕੱਲੇ ਪੀਸੀਆ ਇਹ ਤੇ ਸਰਕਾਰੀ ਉਸਲੀ ਭੇਜਿਆ ਕਿ ਉਹ ਮਤਲਬ ਪਰਚੇ ਦਾ ਕੰਮ ਹੈ ਜੀ ਜੀ ਉਹ ਉਹ ਬੰਦੇ ਅੱਗੇ ਵੀ ਡਿਫਾਲਟ ਰਹੇ ਅੱਗੇ ਵੀ ਜੇਲਾ ਕੱਟ ਕੇ ਆਏ ਨੇ ਜਿਹੜੇ ਨੂੰ ਸੋਚਿਆ ਕਿ ਕਿਦਾਂ ਕਦੇ ਕੰਮ ਤੇ ਮਾੜਾ ਨਾ ਭਾਜੀ ਨਹੀਂ ਭਾਜੀ ਮਤਲਬ ਸ਼ਹਿਰ ਦੇ ਭਾਈ ਹੈ ਹੀ ਨਹੀਂ ਨਾ ਗੁੰਡਾ ਕਰਦੇ ਇੰਨੀ ਵੱਡੀ ਸ਼ਹਿਰ ਇਹਨਾਂ ਜਿਹੜਾ ਕੋਈ ਇੱਕ ਦੂਜੇ ਨੂੰ ਮਰਜ਼ੀ ਆ ਕੇ ਵੱਢੀ ਜਾ ਰਹੇ ਭੈਣਗੇ ਨਹੀਂ ਕੋਈ ਜੇ ਕੋਈ ਗੱਲ ਕਰਦੀ ਤੇਰੀ ਕੋਈ ਗੱਲ ਬਈ ਉਹਦੇ ਖਿਲਾਫ ਤਰਕਾਜ਼ ਦੀ ਉਠਾਣੀ ਜਿਉਂਦੇ ਦੋ ਚਪੇੜਾ ਮਾਰ ਲੂ ਕੋਈ ਲੱਤਾਂ ਵਾਂ ਟੋੜ ਕੇ ਬਾਹਰ ਹੀ ਕਰ ਦਊ ਉਹ ਟੱਪਰ ਦੇ ਭਾਈ ਗਿਆ ਨਾ ਉਹਦੇ ਉਹਨੇ ਜੋ ਕਮਾਉਣਾ ਉਹ ਹੀ ਖਾਣਾ ਭਾਜੀ ਬਿਲਕੁ ਮੇਰੇ ਹੁੰਦਾ ਬੰਦਾ जख्मी ਉਹਨੇ ਕਹਿਆ ਕਿ ਪੰਜੇ ਬੰਦੇ ਆਏ ਨੇ ਮੈਨੂੰ ਅੰਦਰੋਂ ਘੀਖੇ ਖੜਿਆ ਡਰਾੜ ਉਹਨੂੰ ਕੋ ਤਿੰਨ ਤਣ ਫੁੱਟ ਦੀ ਡਰਾੜੀ ਉਹਨੇ ਮਿਲ ਮੋਢੇ ਮੇਰਾ ਵੜਿਆ ਵਾ ਫਿਰ ਮੇਰੇ ਰੱਤਾਂ ਦੇ ਮਾਰਿਆ ਵਾ ਤੇ ਮਾਰ ਕੇ ਐਕਟਰ ਤੇ ਆਏ ਦੂਜਲ ਮੰਦਿਰ ਤੇ ਸ਼ੀਵ ਪ੍ਰਦੇਕਿੰਚੀ ਚ ਸੱਜਿਆ ਜੋ ਮੈਨੂੰ ਪਾ ਲਗਾਵਾ ਤੇ ਉਹਰੇ ਕਰਦੇ ਸਾਰਾ ਪਾਦਾ ਡਰਾੜ ਮਾਰ ਕੇ ਉਹ ਅੰਨੇ ਵਾਰ ਡਰਾੜ ਮਾਰੀ ਜਬ ਮਾਰੀ ਜਣਾਂ ਦਾ ਅੰਦਰੋਂ ਘੀਖੇ ਦਿੰਦਾ ਤੇ ਕੋਈ ਜ਼ਾਇਨ ਦਿੰਦਾ ਕਿ ਇਹਨੇ ਕੋਈ ਝਗੜਾ ਹੀ ਨਾ ਦਾ ਇਹ ਵੀ ਆਈ

ਜਿਹੜਾ ਜਿਹਦਾ ਮਹਾਰੀ ਜਿਹਨਾਂ ਨੇ ਛੜਿਆ ਉਹਨਾਂ ਨੇ ਡਰਾਟ ਮਾਰੀ ਨਹੀਂ ਮਤਲਬ ਇਹਨਾਂ ਨੂੰ ਡਾਰੀ ਕੋਈ ਨਹੀਂ ਗੁੰਡਿਆਂ ਨੂੰ ਗੁੰਡਿਆਂ ਕੋਈ ਡਾਰੀ ਨਹੀਂ ਨੇਰ ਕਰਤੀ ਪਈ ਜੀ ਦਿਨੇ ਤੋਂ ਪਹਿਰੇ ਕੰਮ ਹੋਇਆ ਮੌਕੇ ਤੇ ਅਸੀਂ ਆਏ ਆ ਤੇ ਇੱਥੇ ਲਗਾਈ ਝਾੜਾ ਹੋਇਆ ਤੇ ਮੁੰਡੇ ਨੂੰ ਅੰਦਰੋਂ ਲੈ ਕੇ ਮਾਰਿਆ ਕੁੱਟਿਆ ਉਹਨਾਂ ਨੇ ਡਰਾਟ ਤੇ ਡਰਾਟ ਮਾਰੇ ਹਾਂਜੀ ਤੇ ਉਹਨੂੰ ਹਸਪਤਾਲ ਪਹੁੰਚਾਇਆ ਜੋ ਵੀ ਅਗਲੇ ਆਏ ਉਹਨਾਂ ਨੇ ਜੋ ਵੀ ਕਾਰਵਾਈ ਕੀਤੀ ਹੋएगी ਕਿਹੜੀ ਜਗ੍ਹਾ ਕਿਹੜੀ ਬੱਜੀ ਇਹ ਆਪਣੇ ਸੰਗੋਪਾ ਰੋਡ ਬੱਜਦਾ ਜੀ ਇਹ ਚਾਂਗਰ ਚਾਹ ਤੇ ਦਾ ਪਹਚਾਈ ਹੈ ਜੀ ਮੇਰ ਚੰਦ ਰੋਡ ਜੰਗ ਅੰਮੀ ਬੰਦੇ ਦਾ ਪਹਚਾਈ ਹੈ ਤੁਹਾਨੂੰ ਕੋਈ ਕੀਵੇਂ ਪਤਾ ਲੱ ਉਹ ਸਾਡ ਕਿੰਨੇ ਇੱਕ ਕਿੰਨੇ ਜੰਮੀ ਹੋਏ ਮੁੰਡੇ ਇੱਕ ਕੋਈ ਇੱਕ ਕੋਈ ਹੋਇਆ ਤੇ ਦੂਜੇ ਪਤਾ ਹੀ ਕੋਣੀ ਮੁੰਡੇ ਕਿੰਨੇ ਨਹੀਂ ਆ ਜੀ ਨਹੀਂ ਪਤਾ ਲੱਗਦਾ ਤੇ ਮੁੰਡਾ ਜਖਮੀ ਕਿੰਨਾ ਕਿੰਨਾ ਜਖਮੀ ਹੋਇਆ ਜੀ ਲੱਤ ਤੇ ਛੱਟ ਲੱਗੀ ਉਹ ਤਾਂ ਆ ਗਿਆ ਹੌਸਪਟਲ ਗਿਆ ਕਿੱਥੇ ਮੁੰਡਾ ਹਸਪਤਲ ਪਹਾਰਾ ਹਾਂ ਜੀ